ਹਿੰਦੂ ਸਮਾਜ ਵਿੱਚ ਸਤੀ ਦੀ ਰਸਮ ਸਦੀਆਂ ਤੋਂ ਪ੍ਰਚਲਿਤ ਚਲੀ ਆਉਂਦੀ ਸੀ। ਇਸ ਰਸਮ ਅਨੁਸਾਰ ਜਿਸ ਇਸਤਰੀ ਦਾ ਪਤੀ ਮਰ ਜਾਵੇ, ਉਸ ਇਸਤਰੀ ਨੂੰ ਜਿਉਂਦੀ ਹੀ ਪਤੀ ਦੀ ਚਿਤਾ ਨਾਲ ਸੜ ਕੇ ਮਰਨਾ ਪੈਂਦਾ ਸੀ। ਗੁਰੂ ਅਮਰਦਾਸ ਜੀ ਨੇ ਇਸ ਰਸਮ ਦਾ ਵਿਰੋਧ ਕੀਤਾ, ਕਿਉਂਕਿ ਇਹ ਗੱਲ ਮਨੁੱਖਤਾ ਦੇ ਵਿਰੁੱਧ ਸੀ। ਉਹਨਾਂ ਨੇ ਆਪਣੇ ਸਿੱਖਾਂ ਨੂੰ ਇਸ ਤੋਂ ਵਰਜਿਆ, ਜਿਸ ਨਾਲ ਇਸ ਰਿਵਾਜ ਤੇ ਭਾਰੀ ਸੱਟ ਵੱਜੀ। ਆਪ ਨੇ ਫੁਰਮਾਇਆ ਕਿ ਸੱਚੀ ਸਤੀ ਉਹ ਇਸਤਰੀ ਨਹੀਂ ਜਿਸ ਨੂੰ ਉਸ ਦੀ ਮਰਜ਼ੀ ਦੇ ਵਿਰੁੱਧ ਪਤੀ ਨਾਲ ਸੜ ਮਰਨ ਲਈ ਮਜਬੂਰ ਕੀਤਾ ਜਾਏ। ਸੱਚੀ ਇਸਤਰੀ ਤਾਂ ਵਿਛੋੜੇ ਦੇ ਸਦਮੇ ਨਾਲ ਹੀ ਪ੍ਰਾਣ ਤਿਆਗ ਦਿੰਦੀ ਹੈ। ਆਪ ਨੇ ਇਹ ਵੀ ਫੁਰਮਾਇਆ ਕਿ ਉਹ ਇਸਤਰੀਆਂ ਵੀ ਸਤੀਆਂ ਹਨ ਜਿਹੜੀਆਂ ਪਤੀ ਦੇ ਮਰਨ ਤੋਂ ਮਗਰੋਂ ਆਪਣਾ ਚਰਿੱਤਰ ਉੱਚਾ ਸੁੱਚਾ ਰੱਖਦੀਆਂ ਹੋਈਆਂ ਪ੍ਰਭੂ ਦਾ ਨਾਮ ਜਪਦੀਆਂ ਹਨ। ਆਪ ਨੇ ਪਰਦੇ ਦੇ ਰਿਵਾਜ ਨੂੰ ਹਟਾਇਆ ਅਤੇ ਇਸਤਰੀਆਂ ਨੂੰ ਸਮਾਜ ਵਿੱਚ ਮਾਣ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।